ਤੇ ਗੁਰਦੁਆਰਾ ਝਿੜੀ ਸਾਹਿਬ ਨਾਮ ਕਿਵੇਂ ਪਿਆ? ਸਰੋਵਰ 'ਚ ਅੱਜ ਵੀ ਇੱਟ ਇੱਥੇ ਨਹੀਂ ਖੜਦੀ। ਦੁਨੀਆ ਭਰ ਦੇ ਮਿਸਤਰੀ ਇੱਥੇ ਆ ਚੁੱਕੇ ਨੇ ਤੇ ਇੱਥੇ ਸਰੋਵਰ ਵਿੱਚ ਅੱਜ ਤੱਕ ਹਜੇ ਤੱਕ ਇੱਟ ਨਹੀਂ ਖੜੀ ਸਰੋਵਰ ਵਿੱਚ, ਤੇ ਅੱਜ ਵੀ ਸਰੋਵਰ ਪਿੱਛੇ ਦੇਖ ਸਕਦੇ ਹੋ ਤੁਸੀਂ ਮੌਜੂਦ ਹੈ ਜੀ। ਹਾਂਜੀ, ਸੋ ਆਪਾਂ ਖੜੇ ਹਾਂ ਜੀ ਸਵੱਦੀ ਕਲਾ ਪਿੰਡ, ਗੁਰਦੁਆਰਾ ਝਿੜੀ ਸਾਹਿਬ। ਗੁਰਦੁਆਰਾ ਝਿੜੀ ਸਾਹਿਬ ਕਿੱਥੇ ਹੈ ਜੀ, ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਦੇਵਾਂਗੇ। gurdwarasahib ਝਿੜੀ ਸਾਹਿਬ ਕਿਵੇਂ ਨਾਮ ਪਿਆ, ਇਹ ਕਿਸ ਮਹਾਂਪੁਰਖਾਂ ਦੀ ਇਹ ਜਗ੍ਹਾ ਹੈ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹ ਸਵੱਦੀ ਕਲਾ ਜਾਂਦੀ ਹੈ ਜੀ। ਜਿੱਧਰ ਇਹ ਬਾਈਕ ਗਈ ਹੈ, ਇਹ ਜਾਂਦੀ ਜੀ ਭੂੰਦੜੀ ਸ਼ਹਿਰ। gurdwarasahib ਦੇ ਇੰਟਰ ਹੁੰਦੇ ਪਹਿਲਾਂ ਆਪਾਂ ਨੂੰ ਸਾਹਮਣੇ ਦਰਸ਼ਨ ਹੁੰਦੇ ਜੀ ਸ੍ਰੀ ਦਰਬਾਰ ਸਾਹਿਬ ਦੇ। ਕਾਫੀ ਸਾਲ ਪਹਿਲਾਂ ਇੱਥੇ ਤੁਸੀਂ ਦੇਖ ਰਹੇ ਹੋ, ਇੱਥੇ ਸ਼ੈੱਡ ਵਗੈਰਾ ਕੁਛ ਨਹੀਂ ਹੁੰਦਾ ਸੀ, ਸਿੱਧਾ ਓਪਨ ਹੀ ਹੁੰਦਾ ਸੀ ਪਹਿਲਾਂ। ਕਾਫੀ ਸਥਾਨ ਇਹ ਖੁੱਲ੍ਹਾ ਹੈ ਜੀ, ਜਿੱਥੇ ਸ਼ੈੱਡ ਪਿਆ ਹੋਇਆ ਜੀ। ਇੱਥੇ ਹੀ ਵਿਸਾਖੀ ਵਾਲੇ ਦਿਨ ਅਤੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਜੀ, ਇੱਥੇ ਦੀਵਾਨ ਸਜਦੇ ਹਨ ਅਤੇ ਇਹ ਸ਼ੈੱਡ ਤਾਂ ਹੀ ਪਾਇਆ ਗਿਆ ਜੀ। ਸੋ ਆਪਾਂ ਤੁਹਾਨੂੰ ਦਰਬਾਰ ਸਾਹਿਬ ਲੈ ਕੇ ਚੱਲਦੇ ਹਾਂ ਜੀ, ਗੁਰੂ ਸਾਹਿਬਾਂ ਦੇ ਦਰਸ਼ਨ ਕਰਾਉਂਦੇ ਹਾਂ ਜੀ। ਹਾਂਜੀ, ਸੋ ਆਪਾਂ ਲੈ ਕੇ ਚੱਲਦੇ ਹਾਂ ਜੀ ਸੰਤ ਬਾਬਾ ਚਰਨਦਾਸ ਜੀ, ਉਹਨਾਂ ਦਾ ਤਪ ਅਸਥਾਨ, ਜਿੱਥੇ ਉਹਨਾਂ ਨੇ ਤਪ ਕੀਤਾ ਹੈ, ਭਗਤੀ ਕੀਤੀ ਜਿੱਥੇ ਉਹਨਾਂ ਨੇ। ਕਰੋ ਜੀ ਦਰਸ਼ਨ। ਜਿਹੜੀ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ ਜੀ, ਇਹੀ ਬਾਬਾ ਸੰਤ ਬਾਬਾ ਚਰਨਦਾਸ ਜੀ ਦੀ ਹੈ, ਜਿਨ੍ਹਾਂ ਨੇ ਇੱਥੇ ਕਈ ਸਾਲ ਤਪ ਕੀਤਾ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਤੇ ਸੰਤਾਂ ਦੀ ਬਰਸੀ ਦੇ ਦਿਹਾੜੇ ਤੇ ਬੜੀ ਸੰਗਤ ਦਾ ਇੱਥੇ ਇਕੱਠ ਹੁੰਦਾ ਹੈ ਅਤੇ ਵਿਸਾਖੀ ਵਾਲੇ ਦਿਨ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਤੇ ਸਾਰੀ ਸੰਗਤ ਦੀਆਂ ਮਨ ਦੀਆਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਹਨ। ਜੋ ਵੀ ਮੰਨ ਕੇ ਸੱਚੇ ਮਨ ਨਾਲ ਅਰਦਾਸ ਬੇਨਤੀ ਕਰਕੇ ਜਾਂਦਾ ਹੈ, ਉਸ ਦੀਆਂ ਸਤਿਗੁਰੂ ਅਤੇ ਮਹਾਂਪੁਰਖ ਉਹਨਾਂ ਦੀ ਅਰਦਾਸਾਂ ਪੂਰੀਆਂ ਕਰਦੀਆਂ ਹਨ।
ਸੋ ਹਾਂਜੀ, ਇੱਥੇ ਇੱਕ ਪਾਰਕ ਵੀ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸ਼ਾਨਦਾਰ ਪਾਰਕ ਬਣੀ ਹੋਈ ਹੈ ਬੈਠਣ ਵਾਸਤੇ, ਕਾਫੀ ਹਰਿਆਵਲ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੈ ਜੀ। ਆਹ ਦੇਖੋ ਜੀ, ਇਹ ਦਰਬਾਰ ਸਾਹਿਬ ਜੀ ਇੱਧਰ, ਤੇ ਉਹ ਸਾਹਮਣੇ ਭੋਰਾ ਸਾਹਿਬ ਬਣਿਆ ਹੋਇਆ ਜੀ। ਤੇ ਇਹ ਖੂਹ ਹੈ ਜੀ, ਪੁਰਾਣਾ ਖੂਹ ਹੈ ਜੀ, ਇਹ ਵੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਤੁਹਾਨੂੰ ਭੋਰਾ ਸਾਹਿਬ ਵਿੱਚ ਲੈ ਕੇ ਚੱਲਦੇ ਹਾਂ ਜੀ। ਹਾਂਜੀ, ਇਹ ਹੈ ਜੀ ਭੋਰਾ ਸਾਹਿਬ। ਪਹਿਲਾਂ ਆਪਾਂ ਨੀਚੇ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਜੀ ਇੱਧਰ। ਇਹ ਜੀ ਭੋਰਾ ਸਾਹਿਬ, ਸੰਤ ਬਾਬਾ ਚਰਨਦਾਸ ਜੀ। ਚਲੋ ਜੀ, ਚਲੋ। ਆਓ ਤੁਹਾਨੂੰ ਉੱਪਰ ਵੀ ਦਰਸ਼ਨ ਕਰਾਉਣੇ, ਉੱਪਰਲੇ ਪਾਸੇ ਆ ਵਾਲੇ ਪਾਸੇ। ਤਖਤ ਪਿਆ ਹੋਇਆ ਸੋਫਾ ਜਿਹਾ, ਤੇ ਇੱਧਰ ਕੁਰਸੀ ਪਈ ਹੋਈ ਹੈ ਜੀ। ਸੋ ਇਹ ਜੀ ਪੁਰਾਤਨ ਖੂਹ, ਇਹ ਵੀ ਆਪਾਂ ਦਿਖਾਉਂਦੇ ਆ। ਪਤਾ ਨਹੀਂ ਬੰਦ ਕੀਤਾ ਹੋਵੇ ਸ਼ਾਇਦ। ਹਾਂਜੀ, ਪਹਿਲਾਂ ਇਹ ਖੂਹ ਹੁੰਦਾ ਸੀ ਪੂਰਾ, ਪਰ ਹੁਣ ਇਹਨਾਂ ਨੇ ਬੰਦ ਕੀਤਾ ਹੋਇਆ ਜੀ। ਮੋਟਰ ਮੋਟਰ ਲਾ ਕੇ ਇਹਨਾਂ ਨੇ ਇੱਥੇ ਬਣਾਤਾ ਜੀ।
ਇਹ ਜੀ ਸਾਹਮਣੇ ਦੇਖ ਰਹੇ ਹੋ ਜੀ ਸਰੋਵਰ, ਤੇ ਵੱਡੇ ਵੱਡੇ ਪੰਕਤੀ ਲਿਖੀਆਂ ਹੋਈਆਂ ਜੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਆਓ ਲੈ ਕੇ ਚੱਲਦੇ ਹਾਂ ਉੱਧਰ। ਕਾਫੀ ਜਗ੍ਹਾ ਹੈ ਜੀ ਝਿੜੀ ਸਾਹਿਬ gurdwarasahib. ਲੋ ਜੀ ਇਹ ਸਰੋਵਰ, ਇੱਥੋਂ ਦਾ ਵੀ ਤੁਹਾਨੂੰ ਆਪਾਂ ਇਤਿਹਾਸ ਦੱਸਦੇ ਹਾਂ ਜੀ ਸਰੋਵਰ ਦਾ। ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਜੀ ਵੀ ਜਿਹੜਾ ਸਰੋਵਰ ਦਾ ਪਾਣੀ ਹੈ ਨਾ, ਇੱਥੇ ਤੁਸੀਂ ਦੇਖ ਸਕਦੇ ਹੋ ਹੁਣ ਤਾਂ ਕਾਫੀ ਕਾਫੀ ਖਰਾਬ ਹੋਇਆ, ਜਰ ਲੱਗੀ ਹੋਈ ਹੈ ਜੀ। ਤੇ ਉਹ ਦੇਖੋ ਜੀ ਜਿੱਥੇ ਮੇਰੀ ਉਂਗਲ ਜਾ ਰਹੀ ਆ, ਇੱਥੇ ਖੂਹ ਹੈ ਜੀ ਹਜੇ ਵੀ। ਤੇ ਉਹ ਖੂਹ ਕਿਉਂ ਹੈ ਜੀ? ਜਦੋਂ ਮਹਾਭਾਰਤ ਦੀ ਜੰਗ ਹੋਈ ਸੀ ਨਾ, ਦੱਸਦੇ ਆ ਪੁਰਾਣੇ ਬਜ਼ੁਰਗ ਵੀ ਇਸ ਖੂਹ ਤੇ ਉਹਨਾਂ ਦਾ ਤੀਰ ਆ ਕੇ ਡਿੱਗਾ ਸੀ, ਤੇ ਉਹ ਜਿਵੇਂ ਤੀਰ ਡਿੱਗਿਆ ਇੱਥੇ ਤੇ ਫੁਹਾਰਾ ਫਟਿਆ ਖੂਹ ਪਾਣੀ ਦਾ। ਤੇ ਅੱਜ ਵੀ ਖੂਹ ਮੌਜੂਦ ਹੈ ਉੱਥੇ, ਜਾਲ ਪਾਇਆ ਹੋਇਆ ਵਿੱਚ ਉਹਦੇ, ਤੇ ਅੱਜ ਵੀ ਮੌਜੂਦ ਹੈ ਜੀ। ਤੇ ਆਹ ਦੇਖੋ ਜੀ, ਉਹ ਪਿਛਲੇ ਪਾਸੇ ਸਾਰਾ ਜੰਗਲ ਜੰਗਲ ਹੈ ਜੀ, ਸਾਰੇ ਪਾਸੇ ਕੋਈ ਘਰ ਨਹੀਂ ਹੈਗਾ ਉਸ ਸਾਈਡ ਤੇ। ਆਹ ਦੇਖੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵਾਂ ਵਲੋਗ ਲੈ ਕੇ ਹਾਜ਼ਰ ਹਾਂ ਜੀ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਝਿੜੀ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਗੁਰਦੁਆਰਾ ਝਿੜੀ ਸਾਹਿਬ ਇਹ ਕਿੱਥੇ ਆ ਜੀ, ਕਿਸ ਜਗ੍ਹਾ ਤੇ ਆ ਤੇ ਕਿਹੜੇ ਪਿੰਡ ਵਿੱਚ ਆ, ਠੀਕ ਹੈ ਜੀ। ਤੇ ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਗੁਰਦੁਆਰਾ ਝਿੜੀ ਸਾਹਿਬ ਨਾਮ ਕਿਵੇਂ ਪਿਆ, ਸਰੋਵਰ 'ਚ ਅੱਜ ਵੀ ਇੱਟ ਇੱਥੇ ਨਹੀਂ ਖੜਦੀ। ਦੁਨੀਆ ਭਰ ਦੇ ਮਿਸਤਰੀ ਇੱਥੇ ਆ ਚੁੱਕੇ ਨੇ ਤੇ ਇੱਥੇ ਸਰੋਵਰ ਵਿੱਚ ਅੱਜ ਤੱਕ ਹਜੇ ਤੱਕ ਇੱਟ ਨਹੀਂ ਖੜੀ ਸਰੋਵਰ ਵਿੱਚ। ਤੇ ਅੱਜ ਵੀ ਸਰੋਵਰ ਪਿੱਛੇ ਦੇਖ ਸਕਦੇ ਹੋ ਤੁਸੀਂ ਮੌਜੂਦ ਹੈ ਜੀ। ਸਹੀ ਹੈ ਨਾ ਬਈ, ਇਦਾਂ ਹੀ ਹੈ ਨਾ?
ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ?
ਹਾਂਜੀ, ਬਾਹਲਾ ਪਿਆ ਵਾ।
ਤੁਸੀਂ ਮਤਲਬ ਅੱਛਾ, ਤੁਹਾਡਾ ਸਵੱਦੀ ਪਿੰਡ ਹੈ ਜੀ, ਸਵੱਦੀ ਕਲਾਂ।
ਸਵੱਦੀ ਪਿੰਡ ਹੈ ਜੀ ਆਪਣਾ। ਹਾਂਜੀ ਹਾਂਜੀ ਹਾਂਜੀ।
ਇੱਥੋਂ ਦਾ ਦੱਸੋ ਮਾੜਾ ਜਿਹਾ ਇਤਿਹਾਸ ਕੁਛ।
ਹਥਿਆਰ ਤਾਂ ਵਧੀਆ ਜਗ੍ਹਾ ਸ਼ਕਤੀ ਵਾਲੀ ਹੈ ਝਿੜੀ ਸਾਹਿਬ, ਕਿਹੜੀ ਸੁੱਖ ਸੁੱਖ ਪੂਰੀ ਹੁੰਦੀ ਆ। ਇਹ ਨਾ ਸਾਲ ਬਾਅਦ ਬੰਦਾ ਇੱਥੇ ਬ- ਡੁੱਬਦਾ ਸੀ, ਡੂੰਘਾ ਸੀ ਪਹਿਲਾਂ ਕੋਈ।
ਠੀਕ ਹੈ ਜੀ। ਅੱਛਾ
ਇਹ ਫਿਰ ਪਾਣੀ ਕੱਢਿਆ, ਰਾਤ ਨੂੰ ਪਾਣੀ ਕੱਢਿਆ ਸ- ਸਾਰਾ ਰਾਤੋਂ ਰਾਤ।
ਦ- ਰਾਤ ਨੂੰ ਕੱਢ ਕੇ ਦਿਨੇ ਕਹਿੰਦੇ ਫਰਸ਼ ਲਾਉਣਾ, ਦਿਨ ਨੂੰ ਫੇਰ ਦਿਨ ਚੜ੍ਹਦੇ ਨੂੰ ਫੁੱਲ ਭਰ ਗਿਆ ਤਲਾਅ। ਫੇਰ ਇਹ ਵਿਚਾਲੇ ਖੂਹੀ ਆ, ਖੂਹੀ 'ਚ ਜਾਲ ਸਿੱਟ ਕੇ ਮ, ਬ- ਜਾਲ ਸਿੱਟ ਕੇ ਉਹਦੇ ਵਿੱਚ ਖੂਹੀ 'ਚ ਪਾਣੀ ਖੜਾਇਆ।
ਅੱਛਾ, ਜਿਹੜੀ ਵਿੱਚ ਇਹਦੇ ਖੂਹੀ ਆ, ਉਹ ਵਿਚਾਲੇ ਆ ਹਨਾ, ਜਾਲ ਪਾਇਆ ਹੋਇਆ
ਹਾਂਜੀ, ਉਹ ਸਾਈਡ ਤੇ ਵਿਚਾਲੇ ਆ। ਹਾਂਜੀ, ਉਹ ਤੇ ਜਾਲ ਪਾਇਆ, ਪਾਣੀ ਨਿਕਲਣ ਨੂੰ ਨਹੀਂ ਹਟਿਆ, ਪਾਣੀ ਫੇਰ ਵੀ ਨਿਕਲ ਗਿਆ।
ਪਾਣੀ ਉਹਦਾ ਕੋਈ ਦੱਸੇ ਪਾਣੀ ਕਿਉਂ ਨਿਕਲਦਾ?
ਉਹਦੇ ਵਿੱਚ ਖੜਾ ਕੇ ਥੱਲੇ ਆਈ ਜਾਂਦਾ, ਪਤਾ ਨਹੀਂ ਗੁਰੂਆਂ ਨੇ ਖਣੀ ਅਰਜਨ ਦੇਵ ਜੀ ਨੇ ਖਣੀ ਤੀ- ਤੀਰ ਮਾਰ ਕੇ ਖਣੀ ਭੀਮ ਨੇ, ਹਾਂ, ਤੀਰ ਮਾਰ ਕੇ ਪਾਣੀ ਕੱਢਿਆ ਹੋਇਆ ਅੱਗੋਂ।
ਅਰਜਨ ਤੀਰ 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 ਆਇਆ ਸੀ ਜਦੋਂ ਮਹਾ ਮਹਾਭਾਰਤ ਛਿੜੀ, ਜਦੋਂ ਤੀਰ ਇੱਥੇ ਆਇਆ ਡਿੱਗਿਆ ਸੀ, ਉਦੋਂ ਪਾਣੀ ਨਿਕਲ ਰਿਹਾ ਇੱਥੋਂ ਦਾ।
ਹਾਂਜੀ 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 ਹਾਂ, ਨਿਕ ਬੰਦ ਨਹੀਂ ਹੋਇਆ ਪਾਣੀ, ਬਹੁਤ ਦੁਨੀਆ ਆ ਗਈ, ਟਰੈਕਟਰ ਲਾਏ ਰਾਤੋਂ ਰਾਤ ਜੀ, ਸਾਰਾ ਪਾਣੀ ਤਲਾਅ ਸਾਫ਼ ਕਰਦੇ, ਫਰਸ਼ ਲਾਉਣਾ।
ਠੀਕ ਆ, ਆ ਦੇਖ ਲਓ। ਠੀਕ,
ਸਾਲ ਬਾਅਦ ਬੰਦਾ ਮਰਦਾ ਸੀ ਇੱਥੇ, ਕਿਤੇ ਬੁੜੀ ਕੋਈ ਡੁੱਬਦੀ, ਕੋਈ ਬੰਦਾ ਡੁੱਬਦਾ, ਕੱਚਾ ਸੀ।
ਅੱਛਾ
ਤੇ ਉਦੋਂ ਹੁਣ ਤਾਂ ਇਹਦੇ ਵਿੱਚ ਪੱਥਰ ਲਾਤਾ, ਫਰਸ਼ ਲਾਤਾ, ਵਿਚਾਲੇ ਖੂਹੀ ਆ, ਉਹਦੇ ਉੱਤੇ ਜਾਲ ਪਾ ਕੇ ਪਾਣੀ ਉਹ 'ਚ ਖੜਾਤਾ, ਪਾਣੀ ਥੱਲੇ ਉੱਥੇ ਹੀ ਆਈ ਜਾਂਦਾ ਸੀ। ਖੂਹੀ ਬਣਾਈ ਹੋਈ ਆ ਵਿਚਾਲੇ ਸਾਈਡ ਤੇ।
ਅੱਛਾ, ਠੀਕ ਹੈ, ਠੀਕ ਹੈ ਜੀ,
ਹਾਂਜੀ, ਆਹ ਦੇ ਸਫਾਈ ਕਰ ਦਿੰਦੇ, ਇੱਕ ਹੀ ਸਫਾਈ ਕਰੀ ਨਹੀਂ ਇਹਨਾਂ ਨੇ। ਆਹ ਜਾਲਾ ਦੇ ਲੋ ਕਿੰਨਾ ਇਹ ਚਾਹੀਦੇ ਆ।
ਠੀਕ ਠੀਕ ਆ। ਕਾਫੀ ਜਰ ਹਾਂ ਜਰ ਕਾਈ ਹੋਈ ਨਾ।
ਹਾਂਜੀ ਹਾਂਜੀ, ਸਫਾਈ ਕਰਨੀ ਚਾਹੀਦੀ ਇਹਨਾਂ ਨੂੰ।
ਹਾਂ, ਸਫਾਈ ਕਰਨੀ ਹਾਂ ਚਾਹੀਦੀ ਹੈ।
ਹਾਂਜੀ, ਉਹ ਜਗ੍ਹਾ ਵਧੀਆ ਜੀ ਇਹ, ਸੁੱਖ ਸੁੱਖ ਨਾਲ ਕਿਹੜੀ ਮਰਜ਼ੀ ਸੁੱਖ ਪੂਰੀ ਹੁੰਦੀ ਹੈ।
ਚਲੋ ਜਗ੍ਹਾ ਵਧੀ। ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਲਿਆ ਜੀ, ਆਪਾਂ ਇਸ ਨਗਰ ਦੇ ਰਹਿਣ ਵਾਲੇ ਬਾਈ ਤੋਂ ਆਪਾਂ ਪੁੱਛਿਆ ਨਾ ਵੀ ਕਿਸ ਤਰ੍ਹਾਂ ਵੀ ਸੱਚ ਹੈ ਕਿ ਝੂਠ ਹੈ। ਹਾਂਜੀ ਹਾਂ, ਮੈਂ ਦਰਸ਼ਨ ਕਰ ਰਿਹਾ ਜੀ ਉਧਰ। ਹਾਂਜੀ, ਠੀਕ ਹੈ ਜੀ। ਤੇ ਬਾਕੀ ਝਿੜੀ ਸਾਹਿਬ ਇਹ ਨਾਮ ਤਾਂ ਪਿਆ ਜੀ ਕਿਉਂਕਿ ਸਾਰੇ ਪਾਸੇ ਜੰਗਲ ਹੈ ਜੀ, ਆਸੇ ਪਾਸੇ ਦੇਖ ਸਕਦੇ ਹੋ ਜਿੱਥੇ ਨਿਗਾਹ ਜਾ ਰਹੀ ਆ ਸਾਰੇ ਪਾਸੇ ਜੰਗਲ। ਇੱਥੇ ਝਾੜ ਹੁੰਦਾ ਸੀ, ਝਾੜ ਮਤਲਬ ਇਹਨੂੰ ਤਾਂ ਹੀ ਗੁਰਦੁਆਰਾ ਝਿੜੀ ਸਾਹਿਬ ਨਾਮ ਇਹਨਾਂ ਦਾ ਮਤਲਬ ਦੇਤਾ ਇਹਨੂੰ ਝਿੜੀ ਸਾਹਿਬ। ਠੀਕ ਹੈ ਜੀ। ਬਾਕੀ ਦੇਖੋ, ਦੇਖ ਸਕਦੇ ਹੋ ਤੁਸੀਂ ਇੱਧਰ। ਤੇ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਦਸਵੀਂ ਦਾ ਦਿਹਾੜਾ ਕਰਕੇ ਸੰਗਤ ਕਾਫੀ ਦੂਰੋਂ ਦੂਰ ਇੱਥੇ ਆਉਂਦੀ ਹੈ। ਬਾਕੀ ਸੰਤਾਂ ਦੀ ਬਰਸੀ ਇੱਥੇ ਵਿਸਾਖੀ ਵਾਲਾ ਦਿਨ ਇੱਥੇ ਇੰਨੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਨ। ਦਸਤਾਰ ਮੁਕਾਬਲੇ ਹੋ ਗਏ, ਦਸਤਾਰ ਮੁਕਾਬਲੇ ਹੋ ਗਏ, ਹੋਰ ਵੀ ਕਾਫੀ ਮਤਲਬ ਸਮਾਗਮ ਇੱਥੇ ਹੁੰਦੇ ਆ ਜੀ। ਠੀਕ ਹੈ ਜੀ। ਬਾਕੀ ਤੁਸੀਂ ਤੁਹਾਨੂੰ ਮੈਂ ਦੱਸਤਾ ਮਾੜਾ ਮੋਟਾ, ਸੰਤ ਚਰਨਦਾਸ ਜੀ, ਗੁਰਦੁਆਰਾ ਝਿੜੀ ਸਾਹਿਬ, ਪਿੰਡ ਸਵੱਦੀ ਕਲਾਂ, ਮੁੱਲਾਂਪੁਰ ਤੋਂ ਬੱਸ ਵੀ ਅੱਧੇ ਘੰਟੇ ਬਾਅਦ ਚੱਲਦੀ ਹੈ ਜੀ। ਅੱਠ ਨੌ ਕਿਲੋਮੀਟਰ ਮੁੱਲਾਂਪੁਰ ਤੋਂ ਸਵੱਦੀ ਕਲਾਂ ਹੈਗਾ ਪਿੰਡ। ਜਿਸ ਕਿਸੇ ਮਾਈ ਭਾਈ ਨੇ ਆਉਣਾ ਇੱਥੇ ਬੱਸ ਤੇ ਵੀ ਤੇ ਆਪਣੇ ਸਾਧਨ ਤੇ ਵੀ ਦਰਸ਼ਨ ਕਰਨ ਵਾਸਤੇ ਆ ਸਕਦੇ ਨੇ। ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਹਨ। ਤੇ ਬਾਕੀ ਤੁਸੀਂ ਦੇਖ ਲਿਆ ਜੀ, ਆਪਾਂ ਇਤਿਹਾਸ ਤੁਹਾਨੂੰ ਦੱਸਤਾ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਗੁਰੂ ਸਾਹਿਬ ਦੇ ਆਪਾਂ ਦਰਸ਼ਨ ਕਰਾਤੇ ਨੇ। ਬਾਕੀ ਇੱਕ ਵਾਰ ਫਿਰ ਤੁਸੀਂ ਕੁਦਰਤ ਦੇਖ ਲਓ ਜੀ। ਉਹ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਝਿੜੀ ਸਾਹਿਬ, ਤੇ ਉਹ ਸਾਹਮਣੇ ਗੁਰੂ ਸਾਹਿਬਾਂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਤੇ ਆਹ ਸਾਹਮਣੇ ਪਾਰਕ ਹੈ ਜੀ। ਬਾਕੀ ਗੁਰੂ ਕਾ ਲੰਗਰ ਇੱਥੇ ਅਟੁੱਟ ਵਰਤਦਾ ਜੀ, ਤੇ ਅੱਜ ਸੰਗਰਾਂਦ ਕਰਕੇ ਕਾਫੀ ਸੰਗਤ ਵੀ ਆਈ ਹੋਈ ਹੈ ਜੀ, ਤੇ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਉਧਰ ਲੰਗਰ ਹਾਲ ਤੇ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਜਾ ਕੇ।
ਹਾਂਜੀ, ਸੋ ਆਪਾਂ ਆ ਗਏ ਹਾਂ ਜੀ ਘਰ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਤੇ ਇਹ ਜਿੰਨੀਆਂ ਵੀ ਆਪਾਂ hemkuntsahib ਲਈ ਵੀਡੀਓ ਤੇ ਜ਼ਰੂਰ ਦੇਖਿਓ ਸਾਰੀ ਵੀਡੀਓ ਤੇ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।